ਖਾਕੀ ਆਤੰਕਵਾਦ ਬਣ ਚੁੱਕੇ ਨੇ, ਕਿਉਂਕਿ ਇਹ ਖਾਕੀ ਵਿੱਚ ਹੀ ਆਤੰਕਵਾਦ ਹੀ ਹਨ। ਜਿਹੜਾ Punjab ਦਾ ਲਾਅ ਐਂਡ ਆਰਡਰ ਹੈ, 84 ਦਾ ਹਾਲਤ ਆਉਣ ਵਾਲੀ ਹੈ, ਜਿੱਥੇ ਬੰਦਾ ਮਾਰੋ ਤੇ ਪ੍ਰਮੋਸ਼ਨ ਲਓ, ਬੰਦਾ ਮਾਰੋ ਪ੍ਰਮੋਸ਼ਨ ਲਓ।
ਕਰਨਲ ਸਾਹਿਬ ਦਾ ਜਿਹੜਾ ਕੁੱਟਮਾਰ ਮਾਮਲਾ ਸੀਗਾ, ਉਹਦੇ 'ਚ ਕੀ ਅਪਡੇਟ ਹੈ?
80 ਦਿਨ ਹੋ ਗਏ ਨੇ, ਭੱਜੇ ਹੋਏ ਨੇ, ਡਿਊਟੀ ਸਟੇਸ਼ਨ ਜੁਆਇਨ ਨਹੀਂ ਕੀਤੇ, ਡਿਪਾਰਟਮੈਂਟਲ ਇਨਕੁਆਇਰੀ ਹੋਈ ਨਹੀਂ, ਅਰੈਸਟ ਅਜੇ ਹੋਇਆ ਨਹੀਂ। Punjab ਪੁਲਿਸ ਉਹਨਾਂ ਨੂੰ ਬਚਾ ਰਹੀ ਹੈ, ਯੂਟੀ ਉਹਨਾਂ ਨੂੰ ਲੱਭ ਰਹੀ ਹੈ, ਕੋਰਟ ਨੇ ਆਰਡਰ ਦੇ ਦਿੱਤੇ ਹਨ, ਮਗਰ ਕੋਈ ਵੀ ਅਜੇ ਤੱਕ ਇਨਸਾਫ ਨਹੀਂ ਮਿਲਿਆ।
ਤਿੰਨ ਫੈਮਲੀਆਂ ਤੁਸੀਂ ਲੈ ਕੇ ਆਏ ਹੋ। ਜਸਪ੍ਰੀਤ ਦਾ ਕਿਹਾ ਜਿਹਾ ਮਾਮਲਾ ਸੀਗਾ ਕਿ ਉਹਨਾਂ ਦਾ ਐਨਕਾਊਂਟਰ ਕੀਤਾ ਗਿਆ ਤੇ ਦੂਜਾ ਨਰਿੰਦਰ, ਜਿਹੜੇ ਕਿ ਇੱਕ ਟੀਚਰ ਹੈਗੇ, ਉਹਨਾਂ ਨੂੰ ਵੀ ਜਿਹੜਾ ਹੈਗਾ ਇੱਕ ਪੁਲਿਸ ਕਸਟਡੀ ਦੇ ਵਿੱਚ ਮਾਰ ਦਿੱਤਾ ਗਿਆ, ਉਹ ਵੀ ਇਨਸਾਫ ਲਈ ਭਟਕ ਰਹੇ ਨੇ।
ਜਬ ਤੱਕ ਇਹਨਾਂ ਨੂੰ ਇਨਸਾਫ ਨਹੀਂ ਮਿਲੇਗਾ, ਮੈਂ ਇਹਨਾਂ ਦੇ ਨਾਲ ਖੜੀ ਹਾਂ। ਸਾਰੇ Punjab ਦੀ ਮਾਵਾਂ ਧੀਆਂ ਘਰ ਦੇ ਝਾੜੂ ਚੱਕ ਕੇ ਹੁਣ ਹਰ ਇੱਕ ਘਰ ਨੂੰ ਇਨਸਾਫ ਦਿਵਾਉਣ।
ਕਰਨਲ ਬਾਠ ਕੁੱਟਮਾਰ ਮਾਮਲੇ 'ਚ ਕੀ ਅਪਡੇਟ ਹੈ ਤੇ ਅੱਜ Chandigarh ਦੇ ਵਿੱਚ ਅਲੱਗ-ਅਲੱਗ ਜਗ੍ਹਾ Punjab ਦੇ ਵਿੱਚ ਹੋਏ ਐਨਕਾਊਂਟਰ ਨੂੰ ਲੈ ਕੇ ਬਾਠ ਪਰਿਵਾਰ ਜਿਹੜਾ ਹੈਗਾ ਪਹੁੰਚਿਆ ਤੇ ਉਹਨਾਂ ਨੂੰ ਇਨਸਾਫ ਦੇਣ ਲਈ ਅਲੱਗ-ਅਲੱਗ ਜਗ੍ਹਾ ਤੇ ਧਰਨਾ ਦੇਣਾ ਪਿਆ, ਉਹ ਵੀ ਦੇਣਗੇ। ਤੇ ਇਸ ਵੇਲੇ ਸਾਡੇ ਨਾਲ ਮੌਜੂਦ ਨੇ ਮਿਸਿਸ ਬਾਠ, ਨਾਲ ਗੱਲ ਕरें। ਮੈਡਮ, ਪਹਿਲਾਂ ਤਾਂ ਇਹ ਦੱਸੋ ਜੀ, ਕਰਨਲ ਸਾਹਿਬ ਦਾ ਜਿਹੜਾ ਕੁੱਟਮਾਰ ਮਾਮਲਾ ਸੀਗਾ, ਉਹਦੇ 'ਚ ਕੀ ਅਪਡੇਟ ਹੈ? ਕੋਰਟ 'ਚ ਵੀ ਗਏ ਸੀ, ਹੁਣ ਤੱਕ ਜਿਹੜੇ ਆਰੋਪੀ ਸੀ, ਕਿਆ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ ਜੀ?
ਜੀ, ਅਜੇ ਤੱਕ ਉਹਨਾਂ ਦੀ ਕੋਈ ਗ੍ਰਿਫਤਾਰੀ ਨਹੀਂ ਹੋਈ। 80 ਦਿਨ ਹੋ ਗਏ ਨੇ, ਭੱਜੇ ਹੋਏ ਨੇ, ਡਿਊਟੀ ਸਟੇਸ਼ਨ ਜੁਆਇਨ ਨਹੀਂ ਕੀਤੇ, ਡਿਪਾਰਟਮੈਂਟਲ ਇਨਕੁਆਇਰੀ ਹੋਈ ਨਹੀਂ, ਅਰੈਸਟ ਅਜੇ ਹੋਇਆ ਨਹੀਂ ਤੇ ਕੋਈ ਮੂੰਹ ਸਿਰ ਨਹੀਂ ਹੈ। Punjab ਪੁਲਿਸ ਉਹਨਾਂ ਨੂੰ ਬਚਾ ਰਹੀ ਹੈ, ਯੂਟੀ ਉਹਨਾਂ ਨੂੰ ਲੱਭ ਰਹੀ ਹੈ, ਕੋਰਟ ਨੇ ਆਰਡਰ ਦੇ ਦਿੱਤੇ ਹਨ, ਮਗਰ ਕੋਈ ਵੀ ਅਜੇ ਤੱਕ ਇਨਸਾਫ ਨਹੀਂ ਮਿਲਿਆ। ਇਨਸਾਫ ਇਹੀ ਮਿਲਿਆ ਸਾਨੂੰ ਇਸ ਦਾ ਕਿ ਕੋਰਟ ਸਾ ਜੱਜ ਆਰਡਰ ਦਿੰਦਾ, ਬਟ ਉਹ ਆਰਡਰ ਦਾ ਵੀ ਕੋਈ ਵੀ ਮੂੰਹ ਸਿਰ ਨਹੀਂ ਹੈ, ਕਿਉਂਕਿ Punjab ਪੁਲਿਸ ਤੇ ਉਹਨਾਂ ਨੂੰ ਕੋਰਟ ਨਾਲ ਵੀ ਕੋਈ ਨਹੀਂ। ਜਦੋਂ Punjab ਪੁਲਿਸ ਆਪੇ ਹੱਥ ਤੇ ਉਹ ਤੇ ਸੋਚਦੀ ਹੈ ਅਸੀਂ ਹੀ ਕਾਨੂੰਨ ਆ, ਅਸੀਂ ਹੀ ਸਜ਼ਾ ਦੇਣੀ ਹੈ, ਤੇ ਉਹਨਾਂ ਨੂੰ ਕੋਰਟਾਂ ਦੇ ਆਰਡਰ ਨਾਲ ਕੋਈ ਹੈ ਹੀ ਨਹੀਂ।
ਤੁਸੀਂ ਵਾਰ-ਵਾਰ ਇੱਕ ਗੱਲ ਕਹੀ ਪ੍ਰੈਸ ਕਾਨਫਰੰਸ, ਖਾਕੀ ਜਿਹੜੀ ਆਤੰਕਵਾਦ ਬਣ ਚੁੱਕਿਆ।
ਜੀ ਬਿਲਕੁਲ, ਖਾਕੀ ਆਤੰਕਵਾਦ ਬਣ ਚੁੱਕੇ ਨੇ, ਕਿਉਂਕਿ ਇਹ ਖਾਕੀ ਵਿੱਚ ਹੀ ਆਤੰਕਵਾਦ ਹੀ ਹਨ। ਜਿਹੜਾ Punjab ਦਾ ਲਾਅ ਐਂਡ ਆਰਡਰ ਹੈ, 84 ਦਾ ਹਾਲਤ ਆਉਣ ਵਾਲੀ ਹੈ, ਜਿੱਥੇ ਬੰਦਾ ਮਾਰੋ ਤੇ ਪ੍ਰਮੋਸ਼ਨ ਲਓ, ਬੰਦਾ ਮਾਰੋ ਪ੍ਰਮੋਸ਼ਨ ਲਓ, ਬੰਦਾ ਮਾਰੋ ਤੇ ਅਵਾਰਡ ਲਓ। ਜਦੋਂ ਇਹ ਜਸਪ੍ਰੀਤ ਦਾ ਕੇਸ ਹੋਇਆ ਸੀ, ਅਜੇ ਜਸਪ੍ਰੀਤ ਬੱਚਾ ਮਰਿਆ ਹੋਇਆ, ਬਾਡੀ ਨਹੀਂ ਦਿੱਤੀ ਮਾਪਿਆਂ ਨੂੰ, ਉਸ ਤੋਂ ਪਹਿਲੇ ਉਹਨਾਂ ਨੂੰ ਅਵਾਰਡ ਦੇ ਦਿੱਤੇ ਗਏ। ਇਹ ਕਿਹੜੀ ਸਰਕਾਰ ਹੈ ਔਰ ਕਿਹੜੀ ਪੁਲਿਸ ਹੈ? ਜਦ ਤੱਕ ਇਨਵੈਸਟੀਗੇਸ਼ਨ ਨਹੀਂ ਹੋਈ ਹੈ, ਤੁਸੀਂ ਕਿੱਦਾਂ ਅਵਾਰਡ ਦੇ ਦਿੱਤੇ?
ਤੁਸੀਂ ਕਿਹਾ ਝਾੜੂ ਲੈ ਕੇ ਹੁਣ ਹਰ ਜਾਣਗੇ, ਘਰ ਜਾ ਕੇ ਇਨਸਾਫ ਦਿਵਾਉਣਗੇ ਜਿਹੜੇ ਪਰਿਵਾਰ, ਅੱਜ ਜਿਹੜੇ ਤਿੰਨ ਪਰਿਵਾਰ ਹੈ ਉਹਨਾਂ ਨੂੰ ਲੈ ਕੇ ਵੀ ਆਏ ਹੋ ਤੁਸੀਂ।
ਜੀ, ਸਾਰੇ Punjab ਦੀ ਮਾਵਾਂ ਧੀਆਂ ਘਰ ਦੇ ਝਾੜੂ ਚੱਕ ਕੇ ਹੁਣ ਹਰ ਇੱਕ ਘਰ ਨੂੰ ਇਨਸਾਫ ਦਿਵਾਉਣਗੇ। ਜਦੋਂ ਮਾਵਾਂ ਚੰਡੀ ਹੋਰ ਦੁਰਗਾ ਦਾ ਰੂਪ ਲੈਣਗੀ, ਤਾਂ ਹੀ Punjab 'ਚ ਸੁਧਾਰ ਆਏਗਾ। ਇਹ ਕੋਈ ਪੋਲਿਟਿਕਸ ਪਾਰਟੀਆਂ ਹੋਰ ਇਹ ਰੂਲਿੰਗ ਪਾਰਟੀ ਜਾਂ ਜਿਹੜੀ ਆਉਣ ਵਾਲੀ ਪਾਰਟੀਆਂ, ਇਹ ਕੁਝ ਨਹੀਂ ਕਰਨ ਵਾਲੀਆਂ Punjab ਦਾ। ਇਹ ਆਪਾਂ Punjab ਵਾਸੀ, Punjab ਦੀ ਮਾਵਾਂ ਤੇ Punjab ਦੇ ਪੁੱਤ, ਆਪਾਂ ਇਕੱਠੇ ਹੋਵਾਂਗੇ, ਖੜੇ ਹੋਵਾਂਗੇ, ਲੜਾਂਗੇ ਤਾਂ ਸਾਡਾ Punjab ਬਚੂਗਾ, ਨਹੀਂ ਤੇ ਸਾਡਾ Punjab ਨਹੀਂ ਬਚੂਗਾ।
ਅਲੱਗ ਤਿੰਨ ਮਾਮਲੇ ਆ ਜੀ, ਜਸਪ੍ਰੀਤ ਦਾ ਹੋਏ, ਚਾਹੇ ਨਰਿੰਦਰ ਜੀ ਦਾ ਹੋਏ, ਉਹਨਾਂ ਦੇ ਵਾਈਫ ਆਏ ਦਾ ਇੱਕ ਹੋਰ ਮਾਮਲਾ ਹੈਗਾ। ਇਹਨੂੰ ਲੈ ਕੇ ਕਿਆ ਤੁਸੀਂ ਕੋਰਟ ਤੱਕ ਵੀ ਜਾਓਗੇ ਤੇ ਇਹਨਾਂ ਨੂੰ ਜਿਹੜੀ ਮੰਗ ਸੀਬੀਆਈ ਜਾਂਚ ਦੀ ਕੀ ਮੰਗ ਕੀਤੀ ਜਾ ਰਹੀ ਹੈ?
ਜੀ, ਮੇਰੇ ਕੋਲੋਂ ਜੋ ਬਣਦਾ ਹੈ, ਐਸ ਮੈਂ ਇੱਕ ਕੰਮ ਕਰਦੀ ਹਾਂ, ਮੈਂ ਦਸਵਾਂ ਕੱਢਦੀ ਹਾਂ। ਮੈਂ ਇਹ ਦਸਵਾਂ ਅੱਜ ਤੋਂ ਬਾਅਦ ਮੈਂ ਕਸਮ ਖਾਈ ਸੀਗੀ ਜਦੋਂ ਮੇਰੇ ਹਸਬੰਡ ਨਾਲ ਆਇਆ ਹੋਇਆ ਸੀ ਕਿ ਅਸੀਂ ਤੇ ਫਿਰ ਵੀ ਇਹ ਜੀ ਫੈਮਿਲੀ ਤੁਸੀਂ ਜਿੱਥੇ ਲੜ ਸਕਦੇ ਸੀਗੇ, ਇਹਨਾਂ ਦੀ ਫੈਮਿਲੀਜ਼ ਇਹ ਜਿਹੀਆਂ ਜਿਨ੍ਹਾਂ ਦਾ ਪੂਰੇ ਪੂਰੇ ਖਾਨਦਾਨ 'ਚ ਕੋਈ ਕਮਾਉਣ ਵਾਲਾ ਹੀ ਨਹੀਂ ਰਹਿ ਗਿਆ। ਇਹਨਾਂ ਦੀ ਜੋ ਵੀ ਮਦਦ ਹੋ ਸਕੇ ਉਹ ਮੈਂ ਕਰੂੰਗੀ, ਮੈਂ ਪਰਸਨਲੀ ਕਰਾਂਗੀ। ਇਹ ਕੋਈ ਪੋਲੀਟੀਕਲ ਫਰੰਟ ਤੇ ਨਹੀਂ ਆ। ਮੈਂ ਐਜ਼ ਸਾਬਕਾ ਸੈਨਿਕ ਮੈਂਬਰ ਹਾਂ, ਜਿਹੜੇ ਅਸੀਂ ਐਕਸ ਸਰਵਿਸਮੈਨ ਕਮੇਟੀ ਔਰ ਜੇ ਸਰਵਿੰਗ ਆਫਸਰਸ ਦੀ ਕਮੇਟੀ ਆ, ਮੈਂ ਉਸ ਦੀ ਮਹਿਲਾ ਪ੍ਰੈਜ਼ੀਡੈਂਟ ਹਾਂ। ਸਾਡੇ ਪ੍ਰਗਟ ਸਿੰਘ ਢੀਂਡਸਾ ਸਾਹਿਬ ਹੈਗੇ ਨੇ, ਉਹ ਬਹੁਤ ਜ਼ਿਆਦਾ ਇਸ ਚੀਜ਼ ਤੇ ਕਿ Punjab ਨੂੰ ਅਸੀਂ ਸੁਧਾਰਨਾ ਹੈ ਤੇ ਸਾਨੂੰ ਕੋਈ ਪੋਲੀਟੀਕਲ ਪਾਰਟੀ ਨਾਲ ਜੁੜਨਾ ਅਲਾਉਡ ਨਹੀਂ ਹੈ। ਔਰ ਅਸੀਂ ਵਿਦਆਊਟ ਪੋਲੀਟੀਕਲ ਪਾਰਟੀ ਜੁੜੇ ਬਗੈਰ ਔਰ ਕਿਸੇ ਨੂੰ ਜੋੜੇ ਬਗੈਰ ਅਸੀਂ ਇਨਸਾਫ ਦਿਵਾਵਾਂਗੇ। Punjab ਦੇ ਹਰ ਫੈਮਿਲੀ ਜਿੱਥੇ ਕੋਈ ਤਕਲੀਫ ਹੈ, ਅਸੀਂ ਉੱਥੇ ਜਾ ਕੇ ਖੜੇ ਹੋਵਾਂਗੇ, ਉਹਨਾਂ ਨਾਲ ਖੜੇ।
ਅੱਜ ਮੈਡਮ ਤਿੰਨ ਫੈਮਲੀਆਂ ਤੁਸੀਂ ਲੈ ਕੇ ਆਏ ਹੋ, ਜਸਪ੍ਰੀਤ ਦਾ ਕਿਹੋ ਜਿਹਾ ਮਾਮਲਾ ਸੀਗਾ ਕਿ ਉਹਨਾਂ ਦਾ ਐਨਕਾਊਂਟਰ ਕੀਤਾ ਗਿਆ ਤੇ ਦੂਜਾ ਨਰਿੰਦਰ ਜਿਹੜੇ ਕਿ ਇੱਕ ਟੀਚਰ ਹੈਗੇ, ਉਹਨਾਂ ਨੂੰ ਵੀ ਜਿਹੜਾ ਹੈਗਾ ਇੱਕ ਪੁਲਿਸ ਕਸਟਡੀ ਦੇ ਵਿੱਚ ਮਾਰ ਦਿੱਤਾ ਗਿਆ, ਉਹ ਵੀ ਇਨਸਾਫ ਲਈ ਭਟਕ ਰਹੇ ਨੇ।
ਜੀ, ਮੈਂ ਇਹਨਾਂ ਦੇ ਨਾਲ ਖੜੀ ਹਾਂ। ਜਦ ਤੱਕ ਇਹਨਾਂ ਨੂੰ ਇਨਸਾਫ ਨਹੀਂ ਮਿਲੇਗਾ, ਮੈਂ ਇਹਨਾਂ ਦੇ ਨਾਲ ਖੜੀ ਹਾਂ ਔਰ ਜਿੱਥੇ ਤੱਕ ਇਹਨਾਂ ਨੂੰ ਲੜਾਈ ਲੜਨੀ ਪਏਗੀ, ਮੈਂ ਇਹਨਾਂ ਦੇ ਨਾਲ ਖੜੀ ਇੱਕ ਇੱਕ ਕਦਮ ਚੱਲੂੰਗੀ ਔਰ ਇਹਨਾਂ ਨੂੰ ਵੀ ਇਨਸਾਫ ਦਿਵਾ ਕੇ ਰਹੂੰਗੀ।
ਬਿਲਕੁਲ, ਇਹ ਸਨ ਮਿਸਿਸ ਬਾਠ, ਜਿਨ੍ਹਾਂ ਨੇ ਕਿਹਾ ਕਿ ਜਿਹੜੇ ਹੁਣ ਤੱਕ ਜਿਹੜੇ ਦੁਖੀ ਪਰਿਵਾਰ ਆਏ ਨੇ ਉਹਨਾਂ ਦੇ ਨਾਲ ਖੜੇ ਤੇ ਇਨਸਾਫ ਜਦ ਤੱਕ ਨਹੀਂ ਮਿਲਦਾ, ਉਹ ਉਹਨਾਂ ਦੇ ਨਾਲ ਖੜ ਕੇ ਉਹਨਾਂ ਨੂੰ ਇਨਸਾਫ ਦਿਵਾਉਣ ਦੀ ਪੂਰੀ ਕੋਸ਼ਿਸ਼ ਕਰਨਗੇ। ਕੈਮਰਾਮੈਨ ਤਜਿੰਦਰ ਨਾਲ ਦਲਜੀਤ ਸਿੰਘ, PTC news, Chandigarh.